ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ ਤੇ ਮੈਂ ਜੁੜਿਆ ਜੀ ਗੁਰਿੰਦਰ ਇੱਕ ਹੋਰ ਕ੍ਰਾਈਮ ਸਟੋਰੀ ਤੁਹਾਡੇ ਲਈ ਲੈ ਕੇ। ਅੱਜ ਦੀ ਇਹ ਜਿਹੜੀ ਸੱਚੀ ਘਟਨਾ, ਇਹ ਵੀ ਸੰਬੰਧ ਰੱਖਦੀ ਹੈ ਜੀ ਯੂਪੀ ਸਟੇਟ ਦੇ ਨਾਲ। ਉੱਥੇ ਇੱਕ ਜ਼ਿਲ੍ਹਾ ਉਨਾਓ, ਉਨਾਓ ਦੇ ਵਿੱਚ ਇੱਕ ਹੱਸਦਾ ਖੇਡਦਾ ਮਿਡਲ ਕਲਾਸ ਪਰਿਵਾਰ ਰਹਿੰਦਾ ਸੀ। ਜਿਹੜਾ ਘਰ ਦਾ ਮੁਖੀ ਆ, ਉਹਦਾ ਨਾਮ ਹੈ ਜੀ ਪ੍ਰਮੋਦ ਤੇ ਉਹਦੀਆਂ ਦੋ ਬੇਟੀਆਂ, ਇੱਕ ਦਾ ਨਾਮ ਕਾਜਲ ਤੇ ਸੋਨੀਆ ਤੇ ਉਹਦੀ ਪਤਨੀ ਜਿਹੜੀ ਇਹ ਪਰਿਵਾਰ ਦੇ ਵਿੱਚ ਸੀ। ਗੱਲ ਕਰਨੀ ਆ ਜੀ ਮੈਂ 13 ਸਤੰਬਰ 2015 ਦੀ ਜਿਹੜੀ ਇਹ ਸਾਰੀ ਕਹਾਣੀ ਆ। ਜਿਹੜੀ ਵੱਡੀ ਕੁੜੀ ਆ ਕਾਜਲ, ਉਹ ਹੋਟਲ ਮੈਨੇਜਮੈਂਟ ਦਾ ਕੋਰਸ ਕਰ ਰਹੀ ਸੀ ਤੇ ਜਿਹੜੀ ਛੋਟੀ ਬੇਟੀ ਆ ਉਹ 10ਵੀਂ ਜਮਾਤ ਦੇ ਵਿੱਚ ਸੀਗੀ ਹਲੇ। ਪ੍ਰਮੋਦ ਆਪ ਇੱਕ ਵਪਾਰੀ ਸੀ ਤੇ ਉਹਦਾ ਕੋਈ ਛੋਟਾ ਜਿਹਾ ਬਿਜ਼ਨਸ ਸੀ ਜਿਹਦੇ ਨਾਲ ਉਹ ਪਰਿਵਾਰ ਦਾ ਗੁਜ਼ਾਰਾ ਚੰਗਾ ਚਲਾ ਰਿਹਾ ਸੀ ਤੇ ਸਾਰਾ ਪਰਿਵਾਰ ਬਹੁਤ ਖੁਸ਼ ਸੀਗਾ। 2015 ਤੋਂ ਬਾਅਦ ਜੀ 16 ਆ ਜਾਂਦਾ। 16 ਦੇ ਵਿੱਚ ਕਾਜਲ ਦਾ ਕੋਰਸ ਜਿਹੜਾ ਹੋਟਲ ਮੈਨੇਜਮੈਂਟ ਦਾ ਉਹ ਪੂਰਾ ਹੋ ਜਾਂਦਾ ਤੇ ਹੁਣ ਕੋਰਸ ਪੂਰਾ ਹੋਣ ਤੋਂ ਬਾਅਦ ਉਹਨੂੰ ਇਹ ਉਮੀਦ ਸੀ ਕਿ ਉਹਨੂੰ ਚੰਗੀ ਨੌਕਰੀ ਕਿਸੇ ਹੋਟਲ ਦੇ ਵਿੱਚ ਮਿਲ ਜੂਗੀ। ਯੂਪੀ ਦੇ ਜਿੰਨੇ ਵੀ ਵੱਡੇ ਹੋਟਲ ਸੀ, ਕੱਲਾ ਉਨਾਓ ਨਹੀਂ, ਹੋਰ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਉਹ ਜਾਂਦੀ ਆ, ਆਪਣਾ ਰਿਜ਼ਿਊਮ ਦਿੰਦੀ ਆ ਤੇ ਕਾਫੀ ਕੋਸ਼ਿਸ਼ ਕਰਦੀ ਆ ਕਿ ਉਹਨੂੰ ਉਹਦੇ ਮੁਤਾਬਕ, ਉਹਦੀ ਡਿਗਰੀ ਦੇ ਮੁਤਾਬਕ ਇੱਕ ਵਧੀਆ ਨੌਕਰੀ ਮਿਲ ਸਕੇ। 5-6 ਮਹੀਨੇ ਇਹ ਪ੍ਰੋਸੈਸ ਚੱਲਦਾ, ਕਈ ਹੋਟਲਾਂ ਦੇ ਵਿੱਚ ਜਾਂਦੀ ਆ, ਰਿਜ਼ਿਊਮ ਦਿੰਦੀ ਆ, ਪਰ ਕਿਤੇ ਵੀ ਉਹਦੀ ਗੱਲ ਨਹੀਂ ਬਣਦੀ। ਜੇ ਕੋਈ ਉਹਨੂੰ ਨੌਕਰੀ ਮਿਲਦੀ ਸੀ ਤਾਂ ਉਹਨੂੰ ਲੱਗਦਾ ਸੀ ਕਿ ਉਹਦੇ ਲੈਵਲ ਦੀ ਨਹੀਂ ਆ, ਉਹਨੂੰ ਜਿੰਨੀ ਤਨਖਾਹ ਉਹ ਡਿਜ਼ਰਵ ਕਰਦੀ ਆ ਉਨੀ ਨਹੀਂ ਦੇ ਰਹੇ। ਤਾਂ ਥੋੜ੍ਹੀ ਦੇਰ ਬਾਅਦ ਜੀ ਇੱਕ ਆਗਰੇ ਦਾ 5 ਸਟਾਰ ਹੋਟਲ ਆ, ਨਾਮ ਨਹੀਂ ਆਪਾਂ ਲਵਾਂਗੇ, ਉਸ ਹੋਟਲ ਤੋਂ ਉਹਨੂੰ ਫੋਨ ਆ ਜਾਂਦਾ ਕਿ ਤੁਹਾਡਾ ਜਿਹੜਾ ਰਿਜ਼ਿਊਮ ਆ ਉਹ ਸਿਲੈਕਟ ਹੋ ਗਿਆ ਵਾ ਤੇ ਤੁਸੀਂ ਕੱਲ੍ਹ ਇੰਟਰਵਿਊ ਲਈ ਆਗਰੇ ਦੇ ਇਸ ਹੋਟਲ ਦੇ ਵਿੱਚ ਆ ਸਕਦੇ ਹੋ। ਹੁਣ ਕਾਜਲ ਬੜੀ ਖੁਸ਼ ਸੀ ਤੇ ਉਹਨੇ ਇੰਟਰਵਿਊ ਦੇ ਲਈ ਜਾਣਾ ਸੀਗਾ ਤੇ ਆਪਣੇ ਫਾਦਰ ਦੇ ਨਾਲ, ਪ੍ਰਮੋਦ ਦੇ ਨਾਲ ਉਹ ਉਸ ਹੋਟਲ ਦੇ ਵਿੱਚ ਇੰਟਰਵਿਊ ਦੇਣ ਦੇ ਲਈ ਪਹੁੰਚਦੀ ਆ। ਜਦੋਂ ਇੰਟਰਵਿਊ ਦਿੰਦੀ ਆ ਜੀ, ਉਹਦੀ ਹੁਣ ਪਰਸਨੈਲਿਟੀ ਚੰਗੀ ਸੀ, ਬੋਲਚਾਲ ਚੰਗੀ ਸੀ, ਸਕਿੱਲਸ ਸੀਗੇ ਉਹਦੇ ਕੋਲ, ਉਹ ਸਿਲੈਕਟ ਹੋ ਜਾਂਦੀ ਆ ਤੇ ਬਹੁਤ ਵਧੀਆ ਪੈਕੇਜ ਵੀ ਉਹਨੂੰ ਦੇ ਦਿੱਤਾ ਜਾਂਦਾ ਵਾ। ਇਹ ਸੁਣ ਕੇ ਸਾਰਾ ਪਰਿਵਾਰ ਬਹੁਤ ਖੁਸ਼ ਸੀ, ਪ੍ਰਮੋਦ ਬਹੁਤ ਖੁਸ਼ ਸੀ ਤੇ ਕਾਜਲ ਆਪ ਵੀ ਬਹੁਤ ਜ਼ਿਆਦਾ ਖੁਸ਼ ਸੀ ਕਿ ਉਹਨੂੰ ਇੰਨੇ ਵੱਡੇ ਹੋਟਲ ਦੇ ਵਿੱਚ ਨੌਕਰੀ ਮਿਲ ਗਈ ਇੱਕ ਰਿਸੈਪਸ਼ਨਿਸਟ ਦੀ। ਉਸ ਤੋਂ ਬਾਅਦ ਜੀ ਉਹਨੂੰ ਜਿਹੜਾ ਕਮਰਾ ਵਾ ਰਹਿਣ ਦੇ ਲਈ, ਉਹ ਵੀ ਹੋਟਲ ਦੇ ਵਿੱਚ ਮੁਹੱਈਆ ਕਰਵਾਇਆ ਜਾਂਦਾ ਵਾ। ਹੁਣ ਉਹ ਉੱਥੇ ਹੀ ਉਹਨੇ ਰਹਿਣਾ ਸੀਗਾ, ਉਹਨੇ ਘਰ ਨਹੀਂ ਸੀ ਜਾਣਾ। ਚਲੋ ਜੀ, ਉਹਦੀ ਨੌਕਰੀ ਆ ਜਿਹੜੀ ਉਹ ਸ਼ੁਰੂ ਹੋ ਜਾਂਦੀ ਆ ਤੇ ਜਿਹੜੇ ਹੋਟਲ ਦੇ ਵਿੱਚ ਉਹਨੂੰ ਨੌਕਰੀ ਮਿਲੀ ਸੀ ਉੱਥੇ ਦੋ ਗੋਰੇ ਜਿਹੜੇ German ਤੋਂ ਘੁੰਮਣ ਦੇ ਲਈ ਆਏ ਹੋਏ ਸੀ ਆਗਰੇ 'ਚ, ਉਹ ਉੱਥੇ ਰੁਕੇ ਹੋਏ ਸੀ। ਉਹਨਾਂ ਨੂੰ ਹਫ਼ਤਾ ਹੋ ਗਿਆ ਸੀ ਉੱਥੇ ਰੁਕਿਆਂ ਨੂੰ। ਇੱਕ ਦਾ ਨਾਂ ਸੀਗਾ ਜੀ ਬੋਬਿਨ, ਇੱਕ ਦਾ ਨਾਂ ਸੀਗਾ ਐਲਬਰਟ।
ਦੋਨਾਂ ਦੀ ਉਮਰ ਲਗਭਗ 50 ਸਾਲ ਦੇ ਕਰੀਬ ਸੀਗੀ ਤੇ ਦੋਨੋਂ ਜਿਹੜਾ ਇੱਕ ਟੂਰਿਸਟ ਬਣ ਕੇ ਆਗਰੇ ਦੇ ਵਿੱਚ ਆਏ ਸੀ, ਆਪਣਾ ਇੰਜੋਇਮੈਂਟ ਉਹ ਕਰ ਰਹੇ ਸੀਗੇ। ਇੱਕ ਰਾਤ ਨੂੰ ਇੰਨਾ ਕੁ ਇੰਜੋਏ ਕਰਦੇ ਆ ਉਹ, ਜਿਹੜਾ ਬਹੁਤ ਜ਼ਿਆਦਾ ਡਰਿੰਕ ਕਰ ਲੈਂਦੇ ਆ, ਬਹੁਤ ਜ਼ਿਆਦਾ ਉਹ ਸ਼ਰਾਬ ਪੀਂਦੇ ਨੇ ਤੇ ਸ਼ਰਾਬ ਦੇ ਨਸ਼ੇ ਦੇ ਵਿੱਚ ਫੋਨ ਕਰਦੇ ਆ ਹੋਟਲ ਦੇ ਮੈਨੇਜਰ ਨੂੰ ਕਿ ਸਾਨੂੰ ਜਿਹੜਾ ਦੋ ਲੜਕੀਆਂ ਇਸ ਕਮਰੇ ਦੇ ਵਿੱਚ ਮੁਹੱਈਆ ਕਰਵਾਈਆਂ ਜਾਣ। ਤਾਂ ਮੈਨੇਜਰ ਉਹਨਾਂ ਦੀ ਡਿਮਾਂਡ ਇਹ ਪੂਰੀ ਕਰਦਾ। ਕੁਝ ਤਸਵੀਰਾਂ ਜਿਹੜੀਆਂ ਲੜਕੀਆਂ ਹੁੰਦੀਆਂ ਨੇ, ਜਿਹਨਾਂ ਨੂੰ ਆਪਾਂ ਕਾਲ ਗਰਲਜ਼ ਕਹਿ ਦਿੰਦੇ ਆ, ਉਹ ਉਹਨਾਂ ਦੀਆਂ ਤਸਵੀਰਾਂ ਉੱਥੇ ਉਹਨੂੰ ਫੋਨ ਦੇ ਉੱਤੇ ਭੇਜਦਾ ਵਾ ਤੇ ਉਹਦੇ ਵਿੱਚੋਂ ਦੋ ਕੁੜੀਆਂ ਸਿਲੈਕਟ ਕਰਕੇ ਉਹ ਜਿਹੜੇ ਜਰਮਨ ਦੇ ਦੋ ਗੋਰੇ ਸੀ ਉਹ ਵਾਪਸ ਭੇਜਦੇ ਨੇ ਕਿ ਇਹ ਕੁੜੀਆਂ ਸਾਡੇ ਕਮਰੇ ਦੇ ਵਿੱਚ ਭੇਜੀਆਂ ਜਾਣ। ਉਹ ਕੁੜੀਆਂ ਜਦੋਂ ਕਮਰੇ ਦੇ ਵਿੱਚ ਆਉਂਦੀਆਂ ਨੇ ਤਾਂ ਉਹ ਉਹਨਾਂ ਨੂੰ ਡਰਿੰਕ ਆਫਰ ਕਰਦੇ ਨੇ ਦੋਨੋਂ। ਉਸ ਤੋਂ ਬਾਅਦ ਜੀ ਉਹਨਾਂ ਨਾਲ ਅਸ਼ਲੀਲ ਹਰਕਤਾਂ ਕਰਨੀਆਂ ਸ਼ੁਰੂ ਕਰਦੇ ਨੇ ਤੇ ਬਾਅਦ ਦੇ ਵਿੱਚ ਜਿਨ੍ਹਾਂ ਲਈ ਉਹਨਾਂ ਨੇ ਪੇ ਕੀਤਾ ਸੀ, ਪੈਸੇ ਦਿੱਤੇ ਸੀ, ਉਹ ਸਾਰਾ ਜਿਹੜਾ ਕੰਮ ਉਹ ਸਾਰੀ ਰਾਤ ਕਰਦੇ ਨੇ। ਬਹੁਤ ਵਿਰੋਧ ਵੀ ਉਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ ਕਿਉਂਕਿ ਕਾਫੀ ਬੁਰੇ ਤਰੀਕੇ ਦੇ ਨਾਲ ਉਹ ਸਬੰਧ ਬਣਾ ਰਹੇ ਸੀ, ਪਰ ਹੁਣ ਜਿਹੜੀ ਚੀਜ਼ ਦੇ ਉਹਨਾਂ ਨੂੰ ਪੈਸੇ ਮਿਲੇ ਸੀ ਉਹ ਵਿਰੋਧ ਖੁੱਲ੍ਹ ਕੇ ਨਹੀਂ ਸੀ ਕਰ ਸਕੀਆਂ। ਸਾਰੀ ਰਾਤ ਇੱਦਾਂ ਹੀ ਬੀਤ ਜਾਂਦੀ ਆ। ਸਵੇਰ ਹੁੰਦੀ ਆ ਤਾਂ ਦੋਨੋਂ ਫੇਰ ਆਗਰੇ ਲਈ ਘੁੰਮਣ ਲਈ ਨਿਕਲ ਜਾਂਦੇ ਨੇ। ਜਦੋਂ ਉਹ ਅਗਲੇ ਦਿਨ ਸ਼ਾਮ ਨੂੰ ਵਾਪਸ ਆਉਂਦੇ ਨੇ ਤਾਂ ਉਹਨਾਂ ਦੀ ਨਜ਼ਰ ਆ ਜਿਹੜੀ ਕਾਜਲ ਦੇ ਉੱਤੇ ਪੈਂਦੀ ਆ, ਜਿਹੜੀ ਰਿਸੈਪਸ਼ਨ ਦੇ ਉੱਤੇ ਬੈਠੀ ਸੀ। ਦੋਨੋਂ ਜਣੇ ਆਪਣੇ ਕਮਰੇ ਦੇ ਵਿੱਚ ਆਉਂਦੇ ਆ, ਦੋਨੋਂ ਗੋਰੇ, ਤੇ ਇਹ ਹੁਣ ਉਹ ਚਾਹੁੰਦੇ ਸੀ ਕਿ ਕਾਜਲ ਨੂੰ ਉਹ ਨਿਸ਼ਾਨਾ ਬਣਾਉਣ ਅੱਜ ਦੀ ਰਾਤ ਦੇ ਲਈ, ਪਰ ਉਹ ਇਹ ਇੱਕਦਮ ਉਹਨਾਂ ਨੂੰ ਲੱਗਦਾ ਸੀ ਕਿ ਪੋਸੀਬਲ ਨਹੀਂ। ਉਹ ਥੋੜ੍ਹਾ ਜਿਹਾ ਆਪਣਾ ਪਲਾਨ ਬਣਾਉਂਦੇ ਨੇ, ਹੋਟਲ ਦੇ ਮੈਨੇਜਰ ਨੂੰ ਫੇਰ ਫੋਨ ਕਰਦੇ ਨੇ ਕਿ ਅਸੀਂ ਕਾਫੀ ਜਿਹੜਾ ਹੱਦ ਤੱਕ ਆਗਰਾ ਘੁੰਮ ਲਿਆ, ਪਰ ਆਗਰੇ ਦੇ ਵਿੱਚ ਕਈ ਇਹੋ ਜਿਹੀਆਂ ਥਾਵਾਂ ਅਜੇ ਵੀ ਨੇ ਜਿਹੜੀਆਂ ਘੁੰਮਣੀਆਂ, ਉਹਨਾਂ ਦੀਆਂ ਦੇਖਣੀਆਂ ਬਾਕੀ ਨੇ, ਉਹ ਘੁੰਮਣ ਤੋਂ ਰਹਿੰਦੀਆਂ ਨੇ, ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਹੋਟਲ ਦੇ ਵਿੱਚੋਂ ਕੋਈ ਗਾਈਡ ਜਿਹੜਾ ਉਹ ਪ੍ਰੋਵਾਈਡ ਕਰੋ ਸਾਨੂੰ ਕਿ ਜੋ ਮੈਨੂੰ ਆਗਰੇ ਦੀ ਸੈਰ ਬਾਕੀ ਰਹਿੰਦੀਆਂ ਜਗ੍ਹਾ ਦੀ ਕਰਵਾ ਸਕੇ। ਉਹ ਸਿੱਧਾ ਜਿਹੜਾ ਐਲਬਰਟ ਸੀ ਉਹ ਆਫਰ ਕਰਦਾ ਮੈਨੇਜਰ ਨੂੰ ਕਿ ਜਿਹੜੀ ਰਿਸੈਪਸ਼ਨ ਦੇ ਉੱਤੇ ਲੜਕੀ ਬੈਠੀ ਆ, ਤੂੰ ਉਹਨੂੰ ਸਾਡੇ ਨਾਲ ਭੇਜ ਕੱਲ੍ਹ ਤੋਂ ਗਾਈਡ ਬਣਾ ਕੇ, ਵੀ ਜੋ ਤੂੰ ਪੈਸੇ ਮੰਗੇਗਾ ਅਸੀਂ ਤੈਨੂੰ ਦੇਵਾਂਗੇ ਤੇ ਕਾਜਲ ਨੂੰ ਵੀ ਉਹਦਾ ਬਣਦਾ ਹਿੱਸਾ ਅਸੀਂ ਦੇ ਦੇਵਾਂਗੇ। ਮੈਨੇਜਰ ਕਹਿੰਦਾ ਠੀਕ ਆ ਜੀ, ਮੈਂ ਉਹਨਾਂ ਨਾਲ ਗੱਲ ਕਰੂੰਗਾ। ਮੈਨੇਜਰ ਕਾਜਲ ਦੇ ਨਾਲ ਗੱਲ ਕਰਦਾ ਵਾ ਤੇ ਕਾਜਲ ਜਦੋਂ ਪੈਸੇ ਦੀ ਗੱਲ ਸੁਣਦੀ ਆ ਵੀ ਗਾਈਡ ਹੀ ਬਣਨਾ ਵਾ, ਤਾਂ ਉਹ ਹਾਮੀ ਭਰ ਦਿੰਦੀ ਆ ਤੇ ਅਗਲੇ ਦਿਨ ਹੀ ਕਾਜਲ ਉਹਨਾਂ ਨੂੰ ਆਗਰਾ ਘੁਮਾਉਣ ਦੇ ਲਈ ਲੈ ਜਾਂਦੀ ਆ। ਕਾਫੀ ਇੰਜੋਇਮੈਂਟ ਉਹ ਸਾਰੇ ਕਰਦੇ ਆ, ਆਪਸ ਦੇ ਵਿੱਚ ਉਹਨਾਂ ਦੀ ਦੋਸਤੀ ਹੋ ਜਾਂਦੀ ਆ, ਸਾਰਾ ਦਿਨ ਘੁੰਮਦੇ ਆ। ਫੇਰ ਅਗਲੇ ਦਿਨ, ਮਤਲਬ 2 ਤੋਂ 3 ਦਿਨ ਕਾਜਲ ਉਹਨਾਂ ਨੂੰ ਆਗਰੇ ਦੀਆਂ ਥਾਵਾਂ ਵੱਖ-ਵੱਖ ਘੁਮਾਉਂਦੀ ਆ।
ਜਦੋਂ ਤੀਜਾ ਦਿਨ ਹੋ ਜਾਂਦਾ, ਹੁਣ ਇਹ ਥੋੜ੍ਹੇ ਦਿਨ ਸੀਗੇ ਉਹਨਾਂ ਦੇ ਜਿਹੜੇ ਰਹਿ ਗਏ ਸੀਗੇ ਵੀਜ਼ੇ ਦੇ, ਉਹਨਾਂ ਨੇ ਵਾਪਸ ਹੁਣ ਜਰਮਨ ਜਾਣਾ ਸੀਗਾ ਤੇ ਜਿਹੜੀ ਉਹ ਰਾਤ ਸੀਗੀ ਆਖਰੀ, ਉਹ ਫੋਨ ਕਰਦੇ ਨੇ ਕਾਜਲ ਨੂੰ, ਨੰਬਰ ਉਹ ਲੈ ਚੁੱਕੇ ਸੀ ਤੇ ਕਾਜਲ ਨੂੰ ਫੋਨ ਕਰਦੇ ਨੇ ਕਿ ਤੂੰ ਸਾਡੇ ਕਮਰੇ ਦੇ ਵਿੱਚ ਆ ਜਾ, ਆਪਾਂ ਇੱਥੇ ਬਹਿ ਕੇ ਫਨ ਕਰਦੇ ਹਾਂ, ਇੰਜੋਏ ਕਰਦੇ ਹਾਂ। ਕਾਜਲ ਉਹਨਾਂ ਦੀ ਗੱਲ ਮੰਨ ਲੈਂਦੀ ਆ, ਕਮਰੇ ਦੇ ਵਿੱਚ ਚਲੀ ਜਾਂਦੀ ਆ ਤੇ ਪਹਿਲਾਂ ਉਹ ਗੋਰੇ ਆ ਜਿਹੜੇ ਉਹ ਡਰਿੰਕ ਕਰ ਰਹੇ ਸੀ, ਫਿਰ ਕਾਜਲ ਨੂੰ ਡਰਿੰਕ ਆਫਰ ਕਰਦੇ ਆ ਤੇ ਕਾਜਲ ਡਰਿੰਕ ਲਈ ਹਾਂ ਕਰ ਦਿੰਦੀ ਆ। ਉਸ ਤੋਂ ਬਾਅਦ ਉਹਨੂੰ ਨਹੀਂ ਪਤਾ ਲੱਗਦਾ ਉਹ ਕਿੰਨੀ ਡਰਿੰਕ ਲੈਂਦੀ ਆ ਕਿੰਨੀ ਨਹੀਂ, ਪੂਰੀ ਤਰ੍ਹਾਂ ਨਸ਼ੇ ਦੇ ਵਿੱਚ ਚੂਰ ਹੋ ਜਾਂਦੀ ਆ ਤੇ ਜਦੋਂ ਨਸ਼ੇ ਦੇ ਵਿੱਚ ਚੂਰ ਹੁੰਦੀ ਆ, ਗੋਰੇ ਉਹਦੇ ਨਾਲ ਵੀ ਅਸ਼ਲੀਲ ਹਰਕਤਾਂ ਕਰਦੇ ਆ ਤੇ ਕਾਜਲ ਦੀ ਇੱਕ ਬਹੁਤ ਵੱਡੀ ਗਲਤੀ, ਉਹ ਬਿਲਕੁਲ ਵੀ ਉਹਨਾਂ ਦਾ ਵਿਰੋਧ ਨਹੀਂ ਕਰਦੀ ਤੇ ਰਾਤ ਨੂੰ ਕਾਜਲ ਦੇ ਨਾਲ ਵੀ ਉਹੀ ਹੋਇਆ ਜੋ ਗੋਰਿਆਂ ਨੇ ਉਸ ਰਾਤ ਕਾਲ ਗਰਲਜ਼ ਦੇ ਨਾਲ ਕੀਤਾ ਸੀ। ਰਾਤ ਬੀਤਦੀ ਆ, ਜਦੋਂ ਸਵੇਰ ਹੁੰਦੀ ਆ, ਕਾਜਲ ਚੁੱਪ ਕਰਕੇ ਆਪਣੇ ਕਮਰੇ ਦੇ ਵਿੱਚ ਜਾ ਕੇ ਪੈ ਜਾਂਦੀ ਆ। ਉਹਨੂੰ ਆਪਣੀ ਹਾਲਤ ਆ ਜਿਹੜੀ ਉਹ ਠੀਕ ਨਹੀਂ ਲੱਗਦੀ। ਉਹ ਕਿਸੇ ਡਾਕਟਰ ਦੇ ਨਾਲ ਸੰਪਰਕ ਕਰਦੀ ਆ ਤਾਂ ਡਾਕਟਰ ਕਹਿੰਦਾ ਵੀ ਕੁਝ ਨਹੀਂ ਹੋਇਆ, ਸਿਰਫ ਜਿਹੜੀ ਆ ਡਰਿੰਕ ਕਰਕੇ ਹੈਂਗਓਵਰ ਆ, ਡੀਹਾਈਡਰੇਸ਼ਨ ਆ, ਵੀ ਤੂੰ 24 ਘੰਟੇ ਦੇ ਵਿੱਚ ਵਿੱਚ ਠੀਕ ਹੋ ਜਾਏਂਗੀ। ਉਸ ਤੋਂ ਬਾਅਦ ਜੀ ਕਾਫੀ ਜਦੋਂ ਉਹ ਘਰ ਆਉਂਦੀ ਆ, ਆਪਣੇ ਆਪ ਨਾਲ ਨਜ਼ਰਾਂ ਨਹੀਂ ਮਿਲਾ ਪਾਉਂਦੀ। ਗੋਰੇ ਉਹਨੂੰ ਫੋਨ ਕਰ ਰਹੇ ਸੀ ਕਿ ਅਸੀਂ ਜਾ ਰਹੇ ਹਾਂ ਜਰਮਨ ਵਾਪਸ, ਕਿ ਸਾਨੂੰ ਆ ਕੇ ਮਿਲ ਜਾ, ਪਰ ਉਹਨਾਂ ਨੂੰ ਮਿਲਣ ਦੇ ਲਈ ਨਹੀਂ ਜਾਂਦੀ ਤੇ ਉਹ ਕਸਮ ਖਾਂਦੀ ਆ ਕਿ ਮੇਰੀ ਇਹ ਪਹਿਲੀ ਤੇ ਆਖਰੀ ਗਲਤੀ ਸੀ ਕਿ ਜੋ ਮੈਂ ਇੱਦਾਂ ਕੀਤਾ। ਪਰ ਫਿਰ ਵੀ ਉਹਦਾ ਜਿਹੜਾ ਬਾਅਦ ਦੇ ਵਿੱਚ ਜੋ ਉਹਦੀ ਫੀਲਡ ਸੀ ਉਹ ਆਪਣੀ ਸਹੁੰ ਦੇ ਉੱਤੇ ਬਰਕਰਾਰ ਨਹੀਂ ਰਹਿ ਪਾਉਂਦੀ ਤੇ ਉਹਨੂੰ ਇਹ ਚੀਜ਼ ਦੀ ਆਦਤ ਪੈ ਜਾਂਦੀ ਆ। ਹੁਣ ਜਿਹੜਾ ਵੀ ਇੱਦਾਂ ਕੋਈ ਟੂਰਿਸਟ ਆਉਂਦਾ ਸੀ, ਉਹਨੂੰ ਉਹ ਪੈਸੇ ਲੈ ਕੇ ਇੱਦਾਂ ਟਰੀਟ ਕਰਦੀ ਸੀ, ਇੰਜੋਏ ਕਰਵਾਉਂਦੀ ਸੀ ਤੇ ਇਹਦੇ ਕਰਕੇ ਹੀ ਉਹ ਰਿਸੈਪਸ਼ਨਿਸਟ ਤੋਂ ਬਹੁਤ ਜਲਦੀ ਮੈਨੇਜਰ ਬਣ ਗਈ ਸੀਗੀ ਹੋਟਲ ਦੀ ਤੇ ਹੁਣ ਉਹਦਾ ਵਿਆਹ ਵੀ ਹੋ ਚੁੱਕਿਆ ਸੀ। ਸੋ ਦੋਸਤੋ, ਅੱਜ ਦੀ ਜਿਹੜੀ ਇਹ ਕ੍ਰਾਈਮ ਸਟੋਰੀ ਇੰਨੀ ਕੁ, ਪਰ ਇਹ ਜਿਹੜੀ ਸੁਣਾਉਣ ਦਾ ਮਕਸਦ ਇਹ ਹੈ ਕਿ ਜਿਹੜੇ ਬੱਚੇ ਨੇ ਉਹਨਾਂ ਨੂੰ ਉਹਨਾਂ ਦਾ ਦਿਮਾਗ ਕਈ ਵਾਰੀ ਨਹੀਂ ਕੰਮ ਕਰ ਪਾਉਂਦਾ ਵੀ ਸਹੀ ਕੀ ਆ, ਗਲਤ ਕੀ ਆ। ਇਹ ਮਾਂ-ਬਾਪ ਦਾ ਫਰਜ਼ ਬਣਦਾ ਕਿ ਆਪਣੇ ਬੱਚਿਆਂ ਨੂੰ, ਭਾਵੇਂ ਉਹ ਬਾਹਰ ਵੀ ਰਹਿੰਦੇ ਹੋਣ, ਉਹਨਾਂ 'ਤੇ ਪੂਰੀ ਉਹ ਨਜ਼ਰ ਰੱਖਣ, ਉਹਨਾਂ ਦਾ ਪੂਰਾ ਖਿਆਲ ਰੱਖਣ, ਕਿਉਂਕਿ ਮਨ ਆ ਜਿਹੜਾ ਇਹ ਜਵਾਨੀ ਦੇ ਵਿੱਚ ਬਹੁਤ ਡੋਲਦਾ ਵਾ ਅਤੇ ਖਾਸ ਤੌਰ 'ਤੇ ਜਿਹੜੀਆਂ ਕਾਜਲ ਵਰਗੀਆਂ ਲੜਕੀਆਂ ਨੇ ਉਹ ਗਲਤੀਆਂ ਕਰ ਬੈਠਦੀਆਂ ਨੇ ਅਤੇ ਇਹਦਾ ਜਿਹੜਾ ਫਰਜ਼ ਮਾਂ-ਬਾਪ ਦਾ ਬਣਦਾ, ਕੁੜੀਆਂ ਦਾ ਆਪ ਆਪ ਵੀ ਬਣਦਾ, ਇਕੱਲੀਆਂ ਕੁੜੀਆਂ ਨਹੀਂ, ਜਿਹੜੇ ਮੁੰਡੇ ਵੀ ਨੇ ਉਹ ਗਲਤੀਆਂ ਕਰਦੇ ਨੇ ਤਾਂ ਆਪ ਵੀ ਆਪਣੇ ਦਿਮਾਗ ਤੋਂ ਕੰਮ ਜ਼ਰੂਰ ਲੈਣਾ ਚਾਹੀਦਾ ਵਾ ਆਪਾਂ ਨੂੰ, ਤਾਂ ਕਿ ਸਾਡਾ ਜਿਹੜਾ ਫਿਊਚਰ ਆ ਉਹ ਖਰਾਬ ਨਾ ਹੋ ਸਕੇ, ਸਾਡੀ ਜ਼ਿੰਦਗੀ ਜਿਹੜੀ ਉਹ ਖਰਾਬ ਨਾ ਹੋ ਸਕੇ।